ਸਾਉਣ ਦਾ ਮਹੀਨਾ ਚੜ੍ਹਦੇ ਧੀਆਂ ਦੇ ਮੂੰਹ ਤੇ ਰੌਣਕਾਂ ਆ ਜਾਂਦੀਆਂ। ਸਾਉਣ ਮਹੀਨੇ ਧੀਆਂ ਆਪਣੇ ਪੇਕੇ ਘਰ ਜਾਂਦੀਆਂ ਤੇ ਆਪਣੀਆਂ ਸਹੇਲੀਆਂ ਨਾਲ ਇਕੱਠੀਆਂ ਹੋ ਕੇ ਤੀਆਂ ਲਾਉਂਦੀਆਂ, ਪੀਂਘਾਂ ਚੜ੍ਹਾਉਂਦੀਆਂ, ਗਿੱਧਾ ਪਾਉਂਦੀਆਂ, ਖੀਰ ਤੇ ਮਾਲਪੂੜੇ ਬਣਾਉਂਦੀਆਂ। ਪਰ ਅੱਜ ਸਾਡੇ ਇਹ ਤਿਉਹਾਰ ਅਲੋਪ ਹੋ ਰਹੇ ਨੇ। ਇਸ ਤਿਉਹਾਰ ਨੂੰ ਉਦੋਂ ਹੁਲਾਰਾ ਮਿਲਿਆ ਜਦੋਂ ਪੰਜਾਬ ਦੇ ਮੁੱਖ ਮੰਤਰੀ ਦੇ ਮਾਤਾ ਜੀ ਤੇ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਨੇ ਕਈ ਪਿੰਡਾਂ 'ਚ ਜਾ ਕੇ ਤੀਆਂ ਦੇ ਮੇਲੇ 'ਚ ਸ਼ਿਰਕਤ ਕੀਤੀ ਤੇ ਉੱਥੇ ਦੇਖਣ 'ਚ ਆਇਆ, ਮੁੱਖ ਮੰਤਰੀ ਦੇ ਮਾਤਾ ਜੀ ਨੇ ਪੇਕੇ ਆਈਆਂ ਧੀਆਂ ਨੂੰ ਗਲੇ ਲਾਇਆ, ਖੁਸ਼ੀਆਂ ਸਾਂਝੀਆਂ ਕੀਤੀਆਂ, ਗਿੱਧਾ ਪਾਇਆ ਤੇ ਬੋਲੀਆਂ ਪਾਉਂਦੇ ਵੀ ਨਜ਼ਰ ਆਏ। ਜਦੋਂ ਇਹੋ ਜਿਹੇ ਤਿਉਹਾਰਾਂ ਨੂੰ ਪ੍ਰਦੇਸ਼ ਦੇ ਮੁੱਖ ਮੰਤਰੀ ਦੇ ਘਰੋਂ ਹੁਲਾਰਾ ਮਿਲਦਾ ਹੈ ਤੇ ਨੌਜਵਾਨ ਪੀੜ੍ਹੀ ਨੂੰ ਇੱਕ ਚੰਗਾ ਤੇ ਮਿੱਠਾ ਸੰਦੇਸ਼ ਜਾਂਦਾ ਹੈ, ਜਦੋਂ ਨੂੰ ਹੋਰ ਰੌਣਕਾਂ ਲੱਗ ਜਾਂਦੀਆਂ ਹੈ ਤੇ ਨੌਜਵਾਨ ਪੀੜ੍ਹੀ ਨੂੰ ਵੀ ਇੱਕ ਚੰਗਾ ਸੰਦੇਸ਼ ਤੇ ਸੁਨੇਹਾ ਮਿਲਦਾ ਹੈ ਆਪਣੇ ਤਿਉਹਾਰਾਂ ਬਾਰੇ, ਆਪਣੇ ਰੀਤੀ ਰਿਵਾਜਾਂ ਬਾਰੇ। ਤੇ ਆਓ ਦੇਖਦੇ ਹਾਂ On Sky TV ਦੀ ਇੱਕ ਰਿਪੋਰਟ।
ਇੱਕ ਮੌਕਾ ਚਾਹੀਦਾ ਹੁੰਦਾ ਹੈ ਕਿ ਆਪਾਂ ਨੱਚ ਟੱਪ ਲਈਏ, ਕੋਈ ਰੌਣਕ ਮੇਲਾ ਦੇਖ ਲਈਏ। ਇੱਕ ਵਾਰ ਤੀਆਂ ਆਉਂਦੀਆਂ ਤੇ ਹਰ ਲੇਡੀ ਨੂੰ ਹੁੰਦਾ ਵੀ ਵੱਧ ਚੜ੍ਹ ਕੇ ਤੀਆਂ ਮਨਾ ਲਈਏ। ਤੀਆਂ, ਮੈਨੂੰ ਲੱਗਦਾ ਜਿੰਨਾ ਤੁਹਾਨੂੰ ਚਾਅ ਸੀ ਤੀਆਂ ਦਾ, ਉਹ ਤੋਂ ਜ਼ਿਆਦਾ ਮੈਨੂੰ ਸੀਗਾ।
ਓਏ ਆ ਨੀ ਸੁਨੱਖੀਏ ਭੈਣਾਂ ਭੈਣਾਂ ਨੱਚੀਏ।
ਆ ਨੀ ਸੁਨੱਖੀਏ ਭੈਣਾਂ ਭੈਣਾਂ ਨੱਚੀਏ।
ਓਏ ਆ ਨੀ ਸੁਨੱਖੀਏ ਭੈਣਾਂ ਭੈਣਾਂ ਨੱਚੀਏ।
ਆ ਨੀ ਸੁਨੱਖੀਏ ਭੈਣਾਂ ਭੈਣਾਂ ਨੱਚੀਏ।
ਓਏ ਆ ਨੀ ਸੁਨੱਖੀਏ ਭੈਣਾਂ ਭੈਣਾਂ ਨੱਚੀਏ।
ਆ ਨੀ ਸੁਨੱਖੀਏ ਭੈਣਾਂ ਭੈਣਾਂ ਨੱਚੀਏ।
ਓਏ
ਨੌਕਰਿਆਂ ਦਿੱਤਾ ਪੰਜੀਰੀ ਖਾਵਾਂਗੇ, ਬਾਬਾ ਜੀ ਨੇ ਦਿੱਤਾ ਪੰਜੀਰੀ ਖਾਵਾਂਗੇ, ਬਾਬਾ ਜੀ ਨੇ ਦਿੱਤਾ ਪੰਜੀਰੀ ਖਾਵਾਂਗੇ, ਬਾਬਾ ਜੀ ਨੇ ਦਿੱਤਾ ਪੰਜੀਰੀ।
ਖਾਵਾਂਗੇ। ਬਾਬਾ ਜੀ ਨੇ ਦਿੱਤਾ ਪੰਜੀਰੀ ਖਾਵਾਂਗੇ, ਬਾਬਾ ਜੀ ਨੇ ਦਿੱਤਾ ਪੰਜੀਰੀ ਖਾਵਾਂਗੇ। ਹੁਣ ਤੁਹਾਨੂੰ ਮੈਂ ਦੱਸਦੀ ਹਾਂ, ਮੇਰੀ ਸੱਸ ਨੇ ਚੈਨਾਂ ਦਾ ਮਾਲ, ਸਾਰੇ ਚੈਨਾਂ ਦਾ ਮਾਲ ਸਾਰੇ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।